ਮਿਹਦੇ ਦੇ ਵਿੱਚ ਗਰਮੀ ਹੋ ਜਾਣਾ, ਜਿਹਦੇ ਕਰਕੇ ਭੈਣਾਂ ਨੂੰ ਸਮੱਸਿਆ ਆਉਂਦੀ ਹੈ ਲਿਕੋਰੀਏ ਦੀ ਸੌ ਪਰਸੈਂਟ, ਪੁਰਸ਼ਾਂ ਨੂੰ ਸਮੱਸਿਆ ਆਉਂਦੀ ਧਾਤ ਦੀ ਸੌ ਪਰਸੈਂਟ। ਬਹੁਤੇ ਕੇਸ ਤੁਸੀਂ ਆਪਣੇ ਅੱਖੀ ਵੀ ਦੇਖੇ ਹੋਣੇ ਨੇ, ਕੋਈ ਰਿਸ਼ਤੇਦਾਰ ਜਾਂ ਆਂਢ ਗੁਆਂਢ 'ਚ ਸਰਦੀਆਂ ਦੇ ਦਿਨਾਂ 'ਚ ਵੀ ਪੱਖਾ ਛੱਡ ਕੇ ਸੌਂਦੇ ਨੇ। ਇਹ ਸਬੂਤ ਹੁੰਦਾ ਕਿ ਜਿਹੜਾ ਇਨਸਾਨ ਨੂੰ ਸਰਦੀਆਂ 'ਚ ਵੀ ਗਰਮੀ ਲੱਗੇ, ਉਹਦੇ ਮਿਹਦੇ 'ਚ ਜਿਹੜੀ ਗਰਮੀ ਹੈ ਬਹੁਤ ਜ਼ਿਆਦਾ ਹੈ। ਇਹਦੇ ਕਰਕੇ ਉਹਨੂੰ ਸਰਦੀਆਂ 'ਚ ਵੀ ਗਰਮੀ ਮਹਿਸੂਸ ਹੁੰਦੀ ਹੈ ਤੇ ਪੱਖਾ ਚਲਾ ਕੇ ਸੌਂਦਾ। ਇਹਦਾ ਜਿਹੜਾ ਹੱਲ ਹੈ ਉਹ ਬਾ ਕਮਾਲ ਨੁਸਖਾ ਤੁਹਾਨੂੰ ਦੱਸਣ ਲੱਗਾ ਵਾਂ, ਜਿਨ੍ਹਾਂ ਭੈਣਾਂ ਨੂੰ ਲਿਕੋਰੀਏ ਦੀ ਸਮੱਸਿਆ, ਮਿਹਦੇ ਦੇ ਵਿੱਚ ਗਰਮੀ ਹੈ ਜਾਂ ਫਿਰ ਲਿਕੋਰੀਏ ਦੀ ਸਮੱਸਿਆ, ਜਾਂ ਪੁਰਸ਼ਾਂ ਨੂੰ ਧਾਤ ਦੀ ਸਮੱਸਿਆ ਤੇ ਮਿਹਦੇ 'ਚ ਗਰਮੀ। ਇਹਦਾ ਇੱਕ ਤੁਸੀਂ ਨੁਸਖਾ ਨੋਟ ਕਰ ਲਓ ਪਹਿਲਾਂ ਵੀ ਤੁਸੀਂ ਅਰਕ ਲੈ ਕੇ ਆਉਣੇ ਨੇ ਜੀ, ਅਰਕ ਕਾਸ਼ਨੀ, ਅਰਕ ਸੌਂਫ, ਅਰਕ ਅਜਵੈਣ। ਤਿੰਨੋਂ ਅਰਕ ਤੁਹਾਨੂੰ ਪੰਸਾਰ ਦੀ ਦੁਕਾਨ ਤੇ ਮਿਲ ਜਾਣਗੇ। ਇਹ ਤਿੰਨੋਂ ਅਰਕ ਤੁਸੀਂ ਲੈ ਆਓ, ਇੱਕ ਗਲਾਸ ਪਾਣੀ ਲਓ, ਇੱਕ ਇੱਕ ਚਮਚ ਤਿੰਨੇ ਅਰਕਾਂ ਦਾ, ਅਰਕ ਕਾਸ਼ਨੀ, ਅਰਕ ਅਜਵੈਣ ਤੇ ਅਰਕ ਸੌਂਫ, ਤਿੰਨਾਂ ਦਾ ਇੱਕ ਇੱਕ ਚਮਚ ਤੁਸੀਂ ਇੱਕ ਗਲਾਸ 'ਚ ਘੋਲੋ। ਸਵੇਰੇ ਖਾਲੀ ਪੇਟ ਪੀ ਜਾਓ। ਰੋਟੀ ਇੱਕ ਘੰਟੇ ਬਾਅਦ ਖਾਓ। ਜੇ ਤੁਸੀਂ ਰੋਟੀ ਖਾ ਕੇ ਇਹਨੂੰ ਲੈਣਾ ਚਾਹੁੰਦੇ ਹੋ ਤਾਂ ਰੋਟੀ ਖਾ ਕੇ ਵੀ ਲੈ ਸਕਦੇ ਹੋ, ਰੋਟੀ ਖਾਣ ਤੋਂ ਇੱਕ ਤੋਂ ਡੇਢ ਘੰਟਾ ਬਾਅਦ। ਇਹ ਤਾਂ ਹੋ ਗਿਆ ਜੀ ਇੱਕ ਤਰੀਕਾ। ਇਹ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਦੇ ਦੇਗਾ। ਤੁਹਾਡੀ ਮਿਹਦੇ ਦੀ ਜਿਹੜੀ ਗਰਮੀ ਹੈ ਉਹਨੂੰ ਇਹ ਰਿਕਵਰ ਕਰਨਾ ਸ਼ੁਰੂ ਕਰ ਦੇਗਾ, ਘਟਾਉਣਾ ਸ਼ੁਰੂ ਕਰ ਦੇਗਾ ਤੇ ਜਿਹੜੀ ਲਕੋਰੀਏ ਦੀ ਜਾਂ ਧਾਤ ਦੀ ਸਮੱਸਿਆ ਉਹਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ, ਥੋੜੇ ਦਿਨਾਂ ਦੇ ਅੰਦਰ ਅੰਦਰ ਇਹ ਖਤਮ ਕਰ ਦਿੰਦਾ। ਹੁਣ ਜਿਹੜੇ ਵੀਰਾਂ ਨੂੰ ਜਾਂ ਭੈਣਾਂ ਨੂੰ ਖਾਲੀ ਲਕੋਰੀਆ ਹੀ ਹੈ, ਮਿਹਦੇ ਦੇ ਵਿੱਚ ਗਰਮੀ ਨਹੀਂ ਹੈ, ਜਾਂ ਫਿਰ ਪੁਰਸ਼ਾਂ ਨੂੰ ਧਾਤ ਹੀ ਹੈ, ਮਿਹਦੇ 'ਚ ਗਰਮੀ ਨਹੀਂ ਹੈ, ਤੇ ਇਹ ਸ਼ੀਸ਼ਮ ਹੈ ਜੀ ਟਾਹਲੀ। ਟਾਹਲੀ ਦੇ ਤੁਸੀਂ ਸਾਫ਼ ਸੁਥਰੇ ਜੇ ਸਾਫ਼ ਸੁਥਰੇ ਜੇ ਪੱਤੇ ਲੈਣੇ ਨੇ ਜੀ, ਗਿਆਰਾਂ ਬਾਰਾਂ ਪੱਤੇ ਲੈ ਲਓ। ਇੱਕ ਗਲਾਸ ਕੱਚ ਦੇ ਬਰਤਨ ਦੇ ਵਿੱਚ ਰਾਤ ਨੂੰ ਕੱਚ ਦੇ ਗਲਾਸ ਦੇ ਵਿੱਚ ਭਿਉਂ ਕੇ ਰੱਖ ਦਿਓ, ਰਾਤ ਨੂੰ ਸਾਰੀ ਰਾਤ ਭਿੱਗੇ ਰਹਿਣ ਦਿਓ ਉਹਨੂੰ। ਸਵੇਰੇ ਤੁਸੀਂ ਉਸੇ ਪਾਣੀ ਨੂੰ ਦੋ ਚਮਚ ਮਿਸ਼ਰੀ ਪਾਓ, ਉਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ ਸਮੇਤ ਪੱਤਿਆਂ ਸਮੇਤ ਪੱਤਿਆਂ ਗ੍ਰਾਈਂਡ ਕਰਕੇ ਉਹਨੂੰ ਭੁੰਨ ਲਓ। ਭੁੰਨ ਕੇ ਉਹ ਪਾਣੀ ਤੁਸੀਂ ਪੀ ਲਓ ਸਵੇਰੇ ਖਾਲੀ ਪੇਟ। ਇੱਕ ਘੰਟੇ ਤੱਕ ਕੁਛ ਨਾ ਖਾਓ। ਤੁਹਾਡੀ ਜਿਹੜੀ ਲਿਕੋਰੀਏ ਦੀ ਜਾਂ ਧਾਤ ਦੀ ਸਮੱਸਿਆ ਉਹਨੂੰ ਇਹ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਖਤਮ ਕਰ ਦੇਗਾ। ਥੋੜਾ ਜਿਹਾ ਇਹਨੂੰ ਲੰਮਾ ਸਮਾਂ ਲਓਗੇ ਤਾਂ ਮੁੜ ਕੇ ਤੁਹਾਨੂੰ ਇਹ ਸਮੱਸਿਆ ਆਏਗੀ ਨਹੀਂ। ਪਰ ਇਹਦੇ ਵਿੱਚ ਇਹ ਸ਼ਰਤ ਹੁੰਦੀ ਹੈ ਵੀ ਤੁਹਾਨੂੰ ਜਿੰਨੀਆਂ ਵੀ ਗਰਮ ਮਸਾਲੇ ਵਾਲੀਆਂ ਚੀਜ਼ਾਂ ਨੇ ਉਹ ਛੱਡਣੀਆਂ ਪੈਂਦੀਆਂ ਨੇ। ਦੇਖੋ, ਲਿਕੋਰੀਆ ਤੇ ਧਾਤ ਐਸੀ ਚੀਜ਼ ਹੈ ਪਰਹੇਜ਼ ਦੇ ਨਾਲ ਜ਼ਿਆਦਾ ਜਲਦੀ ਖਤਮ ਹੁੰਦੀਆਂ ਨੇ। ਗਰਮ ਮਸਾਲੇ ਵਾਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ। ਚਾਹ ਸਵੇਰੇ ਉੱਠਦਿਆਂ ਪੀਣੀ ਇਹ ਵੀ ਤੁਸੀਂ ਬੰਦ ਕਰ ਦਿਓ। ਜਿਵੇਂ ਕਰੇਲਾ ਜਾਂ ਕਟਹਲ ਹੈ, ਇਹ ਵੀ ਗਰਮ ਤਸੀਰ ਦੇ ਵਿੱਚ ਆ ਜਾਂਦਾ, ਇਹ ਸਬਜ਼ੀਆਂ ਦਾ ਸੇਵਨ ਨਾ ਕਰੋ। ਲਿਕੁਇਡ ਪਦਾਰਥ ਜ਼ਿਆਦਾ ਖਾਣ ਦੀ ਕੋਸ਼ਿਸ਼ ਕਰੋ।
ਤੇ ਜਾਂ ਫਿਰ ਰੋਟੀ ਘੱਟ ਥੋੜ੍ਹੀ ਜਿਹੀ ਤੇ ਉਹਦੇ ਨਾਲ ਸਲਾਦ ਤੇ ਜਾਂ ਫਰੂਟ। ਸਲਾਦ ਦੀ ਜਗ੍ਹਾ ਫਰੂਟ ਲੈ ਸਕਦੇ ਹੋ, ਜੇ ਫਰੂਟ ਨਹੀਂ ਤਾਂ ਸਲਾਦ ਲੈ ਸਕਦੇ ਹੋ। ਰੋਟੀ ਘੱਟ ਕਰਕੇ ਦੋ ਰੋਟੀਆਂ ਘੱਟ ਖਾ ਲਓ ਸ਼ਾਮ ਦੇ ਟਾਈਮ, ਸਵੇਰ ਦੇ ਟਾਈਮ, ਦੁਪਹਿਰ ਦੇ ਟਾਈਮ। ਥੋੜ੍ਹਾ ਚਿਰ ਪਰਹੇਜ਼ ਕਰੋਗੇ ਤਾਂ ਤੁਹਾਡੀ ਇਹ ਸਮੱਸਿਆਵਾਂ ਖਤਮ ਹੋ ਜਾਣਗੀਆਂ। ਫਿਰ ਕਿਸੇ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।